ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਜਿਨ੍ਹਾਂ ਨੂੰ ਇੱਕ ਤੋਂ ਬਾਅਦ ਇੱਕ ਦੁੱਖ ਆ ਰਿਹਾ ਆ, ਸੋ ਦਵਾਈਆਂ ਵੀ ਖਾਂਦੇ ਪਰ ਫਿਰ ਵੀ ਆਰਾਮ ਨਹੀਂ ਆਉਂਦਾ, ਦਵਾਈ ਸਰੀਰ ਨੂੰ ਲੱਗਦੀ ਨਹੀਂ। ਸੋ ਇੱਥੇ ਆਪਾਂ ਗੱਲ ਖਾਸ ਪਹਿਲਾਂ ਤਾਂ ਉਹਨਾਂ ਬਾਰੇ ਕਰਾਂਗੇ ਕਿ ਜਿਨ੍ਹਾਂ ਨੂੰ ਦਵਾਈ ਹੀ ਨਹੀਂ ਲੱਗਦੀ ਪਰ ਖਾਂਦੇ ਆ ਦੁੱਖ ਦੀ ਦਵਾ, ਪਰ ਉਹ ਅਸਰ ਨਹੀਂ ਕਰਦੀ। ਸੋ ਇਹਦਾ ਕੀ ਮਤਲਬ ਹੁੰਦਾ? ਜਿੱਥੇ ਦਵਾ ਕੰਮ ਨਾ ਕਰੇ ਉੱਥੇ ਦੁਆ ਕੰਮ ਆਉਂਦੀ ਹੈ। ਸੋ ਦਵਾਈ ਆਪਾਂ ਖਾਂਦੇ ਹਾਂ, ਜੇਕਰ ਮਾੜਾ ਮੋਟਾ ਨੋਰਮਲ ਕੋਈ ਦੁੱਖ ਹੈ ਤਾਂ ਦਵਾਈ ਨਾਲ ਆਰਾਮ ਆ ਜਾਂਦਾ ਹੈ। ਜੇਕਰ ਕੋਈ ਗੱਲ ਹੈ ਜਾਂ ਰੁੰਨ ਹੈ, ਕੋਈ ਪੀੜ ਹੈ ਜਾਂ ਫਿਰ ਕੋਈ ਕਿਸੇ ਦਾ ਕੀਤਾ ਕਰਾਇਆ, ਵੈਸੇ ਇਹਨਾਂ ਗੱਲਾਂ 'ਤੇ ਯਕੀਨ ਕਰਨਾ ਨਹੀਂ ਚਾਹੀਦਾ ਕੀਤੇ ਕਰਾਏ 'ਤੇ, ਕਿਉਂਕਿ ਅਸੀਂ ਬਹੁਤ ਵੱਡੇ ਮਾਲਕ ਦੀ ਸੇਵਾ ਕਰਦੇ ਹਾਂ। ਸੋ ਜਿਹੜਾ ਇਨਸਾਨ ਸੇਵਾ ਕਰਦਾ ਹੈ ਅਤੇ ਉਹ ਇਨਸਾਨ ਜੇਕਰ ਵਹਿਮ ਕਰ ਲਵੇ ਕਿ ਮੇਰੇ 'ਤੇ ਕਿਸੇ ਨੇ ਕੁਛ ਕਰਾ ਤਾ, ਚਲੋ ਦੁਨੀਆ ਬਹੁਤ ਤਰ੍ਹਾਂ ਦੀ ਹੈ, ਇੱਥੇ ਬਹੁਤ ਕੁਛ ਕਰਾ ਸਕਦੀ ਹੈ, ਪਰ ਵਿਸ਼ਵਾਸ ਜੋ ਹੈ ਉਹ ਉਸ ਤੋਂ ਵੀ ਵੱਡਾ ਹੈ। ਸੋ ਜਿਹਦੇ ਅਸੀਂ ਲੜ ਲੱਗੇ ਹਾਂ, ਜੇਕਰ ਅਸੀਂ ਉਹਨੂੰ ਪਹਿਲ ਦਿੰਦੇ ਹਾਂ, ਅਹੁਦਾ ਦਿੰਦੇ ਹਾਂ ਕਿ ਇਸ ਸਰੀਰ 'ਤੇ ਤੁਹਾਡਾ ਹੱਕ ਹੈ, ਤਾਂ ਫਿਰ ਉਹ ਦੁੱਖਾਂ ਨੂੰ ਆਉਣ ਨਹੀਂ ਦਿੰਦਾ। ਥੋੜ੍ਹੇ ਸਮੇਂ ਲਈ ਜ਼ਰੂਰ ਆਉਂਦਾ ਹੈ। ਉਹ ਕਿਉਂ ਆਉਂਦਾ? ਕਿਉਂਕਿ ਮਾਲਕ ਨਾਲ ਹੋਣ ਦਾ ਸੰਕੇਤ ਵੀ ਦਿੰਦਾ ਹੈ ਕਿ ਜੇਕਰ ਇਹ ਤੁਹਾਡੀ ਜ਼ਿੰਦਗੀ ਵਿੱਚ ਦੁੱਖ ਆਇਆ ਜਾਂ ਕਿਸੇ ਨੇ ਕੀਤਾ ਕਰਾਇਆ, ਤੁਹਾਨੂੰ ਸੁਪਨੇ ਰਾਹੀਂ ਦਿਖਾਲ ਵੀ ਦਿੱਤਾ, ਪਰ ਉਹ ਮੁਰਸ਼ਿਦ ਨੇ ਉਹ ਦੁੱਖ ਨੂੰ ਦੂਰ ਵੀ ਕਰ ਦਿੱਤਾ। ਸੋ ਇਸ ਕਰਕੇ ਉਹ ਅਹਿਸਾਸ ਵੀ ਕਰਾਉਂਦੇ ਆ ਕਿ ਅਸੀਂ ਨਾਲ ਵਾਂ। ਜੇਕਰ ਅਹਿਸਾਸ ਨਾ ਕਰਾਉਣ ਤਾਂ ਫਿਰ ਇਨਸਾਨ ਨੂੰ ਪਤਾ ਹੀ ਨਹੀਂ ਚੱਲੇਗਾ ਕਿ ਸਾਡੇ 'ਤੇ ਪਰਮਾਤਮਾ ਦੀ ਕਿਰਪਾ ਹੈ, ਅਸੀਂ ਸੇਵਾ ਕਰਦੇ ਹਾਂ ਅਤੇ ਸੇਵਾ ਦਾ ਫਲ ਵੀ ਮਿਲ ਰਿਹਾ ਹੈ। ਸੋ ਬਾਕੀ ਜਿਨ੍ਹਾਂ ਨੂੰ ਦੁੱਖਾਂ ਨੇ ਵੱਧ ਚੜ੍ਹ ਕੇ ਘੇਰਾ ਪਾਇਆ ਹੋਇਆ ਹੈ, ਆਪਾਂ ਅੱਜ ਉਹਨਾਂ ਬਾਰੇ ਗੱਲ ਕਰਾਂਗੇ, ਕੁਝ ਕਰਮ ਵੀ ਦੱਸਾਂਗੇ, ਜੇਕਰ ਕਰੋਗੇ ਤਾਂ ਲਾਭ ਜ਼ਰੂਰ ਮਿਲੇਗਾ, ਕਿਉਂਕਿ ਇਹ ਕਰਮ ਕਰਨ ਦੇ ਨਾਲ ਅਤੇ ਵਿਸ਼ਵਾਸ ਰੱਖਣ ਦੇ ਨਾਲ ਬਹੁਤ ਵੱਡੇ ਵੱਡੇ ਦੁੱਖ ਜਿਹੜੇ ਕਦੇ ਜ਼ਿੰਦਗੀ ਵਿੱਚ ਕੋਈ ਸੋਚ ਨਹੀਂ ਸਕਦਾ ਕਿ ਇਹ ਹਟਣਗੇ, ਤਾਂ ਮੁਰਸ਼ਿਦ ਉਹ ਵੀ ਕੰਮ ਕਰ ਦਿੰਦਾ ਹੈ ਜਿੱਥੇ ਕਿਤੇ ਇਹ ਕਹਿ ਦਿੱਤਾ ਹੋਵੇ ਡਾਕਟਰਾਂ ਨੇ ਕਿ ਹੁਣ ਇਸ ਇਨਸਾਨ ਦੀ ਬੱਸ ਹੈ, ਇਹਦੀ ਸੇਵਾ ਕਰ ਲਓ, ਕੁਝ ਨਹੀਂ ਹੋ ਸਕਦਾ। ਸੋ ਬਹੁਤ ਕਹਾਣੀਆਂ, ਬਹੁਤ ਸੱਚੀਆਂ ਕਹਾਣੀਆਂ, ਸਟੋਰੀਆਂ ਤੁਹਾਨੂੰ ਸੁਣਨ ਨੂੰ ਮਿਲਣਗੀਆਂ ਜੇਕਰ ਤੁਸੀਂ ਸੰਗ ਕਰੋਗੇ ਪੀਰਾਂ ਫਕੀਰਾਂ ਦੇ ਮੰਨਣ ਵਾਲਿਆਂ ਦਾ। ਸੋ ਜਦੋਂ ਅਸੀਂ ਆਪਣੇ ਮਾਲਕ ਦੀ ਸੇਵਾ ਕਰਦੇ ਹਾਂ ਅਤੇ ਮੂਹਰਿਓਂ ਵੀ ਉੱਦਾਂ ਦਿਆਂ ਦਾ ਹੀ ਸੰਗ ਕਰੀਏ ਜਿਹੜੇ ਪਰਮਾਤਮਾ ਦੇ ਨਾਲ ਜੁੜੇ ਹੋਏ ਹੋਣ, ਤਾਂ ਫਿਰ ਅਸਲ ਕਿਰਪਾ ਬਾਰੇ ਪਤਾ ਚੱਲਦਾ ਹੈ ਕਿ ਮਾਲਕ ਦੀ ਕਿੱਡੀ ਵੱਡੀ ਕਿਰਪਾ ਹੈ, ਕਿੱਡੀ ਵੱਡੀ ਦੇਣ ਆ, ਕਿਉਂਕਿ ਇਸ ਸਰੀਰ ਨੂੰ ਬਣਾਉਣ ਵਾਲਾ ਹੀ ਪਰਮਾਤਮਾ ਹੈ। ਦੂਸਰਾ ਰੂਪ ਡਾਕਟਰਾਂ ਨੂੰ ਮੰਨਿਆ ਗਿਆ ਹੈ, ਪਰ ਪਹਿਲ ਤਾਂ ਇਸ ਸਰੀਰ ਦੇ ਉੱਤੇ ਉਸ ਮਾਲਕ ਦੀ ਹੈ ਜਿਹਨੇ ਸਾਨੂੰ ਬਣਾਇਆ ਹੈ, ਅਤੇ ਸਾਰੇ ਦੁੱਖਾਂ ਦਾ ਹੱਲ ਵੀ ਉਹ ਮਾਲਕ ਕੋਲ ਹੀ ਹੋਣਾ ਚਾਹੀਦਾ ਹੈ। ਜੇਕਰ ਇਹ ਇਨਸਾਨ ਸਮਝ ਲਵੇ, ਸੋਚ ਲਵੇ ਕਿ ਜਦੋਂ ਉਹ ਸਾਨੂੰ ਬਣਾ ਸਕਦਾ ਹੈ ਅਤੇ ਸਾਨੂੰ ਸਵਾਰ ਵੀ ਸਕਦਾ ਹੈ, ਜੇਕਰ ਅਸੀਂ ਵਿਗੜ ਗਏ ਹਾਂ
ਜਾਂ ਕਿਸੇ ਤਰ੍ਹਾਂ ਦੀ ਵੀ ਪ੍ਰੋਬਲਮ ਆ ਜਾਂਦੀ ਹੈ ਜ਼ਿੰਦਗੀ ਵਿੱਚ, ਤਾਂ ਫਿਰ ਉਸ ਪਰਮਾਤਮਾ ਨੂੰ ਯਾਦ ਰੱਖੋ ਕਿ ਜਦੋਂ ਬਣਾ ਸਕਦਾ ਹੈ ਸਾਨੂੰ, ਇਸ ਦੁਨੀਆ 'ਤੇ ਭੇਜ ਸਕਦਾ ਹੈ ਅਤੇ ਸਾਡੇ ਦੁੱਖਾਂ ਨੂੰ ਵੀ ਦੂਰ ਕਰ ਸਕਦਾ। ਇਹ ਇੱਕ ਜਦੋਂ ਵਿਸ਼ਵਾਸ ਬਣਾ ਲਓਗੇ ਤੁਸੀਂ ਆਪਣੇ ਆਪ ਵਿੱਚ, ਤਾਂ ਫਿਰ ਤੁਸੀਂ ਅਸਲ ਨਜ਼ਾਰਾ ਦੇਖੋਗੇ ਕਿ ਪਰਮਾਤਮਾ ਦੀ ਕਿਰਪਾ ਦੇ ਵਿੱਚ ਕਿੰਨੇ ਰਾਜ ਛੁਪੇ ਹੋਏ ਆ। ਕਿਉਂਕਿ ਜਦੋਂ ਅਸੀਂ ਉਹਦੀ ਕਿਰਪਾ ਬਾਰੇ ਜਾਣਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ, ਤਾਂਹੀਓ ਅਸੀਂ ਸਮਝ ਪਾਵਾਂਗੇ ਕਿ ਪਰਮਾਤਮਾ ਸਾਡੇ ਲਈ ਕੀ ਕੀ ਕਰ ਰਿਹਾ ਹੈ ਅਤੇ ਕੀ ਕਰ ਸਕਦਾ ਹੈ। ਸੋ ਬਣਾਉਣ ਵਾਲਾ ਪਰਮਾਤਮਾ ਹੈ, ਇਹ ਅੰਗ ਪੈਰ ਜੋ ਵੀ ਸਾਨੂੰ ਦਿੱਤੇ ਹੈ ਉਹ ਪਰਮਾਤਮਾ ਨੇ। ਸੋ ਉਹਨਾਂ ਦਾ ਜੇਕਰ ਇਲਾਜ ਕਹੀਏ ਤਾਂ ਇਲਾਜ ਵੀ ਉਸ ਮੁਰਸ਼ਿਦ ਦੇ ਕੋਲ ਹੈ। ਸੋ ਜੇਕਰ ਵਿਸ਼ਵਾਸ ਰੱਖ ਕੇ, ਮਨ ਨੂੰ ਟਿਕਾ ਕੇ ਅਤੇ ਪਰਮਾਤਮਾ ਦੀ ਤਰਫ ਸੁਰਤੀ ਜੋੜ ਲਈ ਜਾਵੇ ਤਾਂ ਫਿਰ ਅਸਲ ਸੱਚਾਈ, ਅਸਲ ਕਿਰਪਾ ਬਾਰੇ ਪਤਾ ਚੱਲ ਜਾਂਦਾ ਹੈ। ਕਿਉਂਕਿ ਪਰਮਾਤਮਾ ਪਹਿਲਾਂ ਤਾਂ ਦਿਖਾਉਂਦਾ ਹੈ ਜਦੋਂ ਦੁੱਖ ਆਉਣ ਵਾਲਾ ਹੁੰਦਾ ਆ, ਅਤੇ ਉਹਦੇ ਵਿੱਚ ਵੀ ਫਾਇਦਾ ਹੁੰਦਾ ਹੈ ਕਿ ਉਹ ਸੁਪਨੇ ਰਾਹੀਂ ਹੀ ਤੁਹਾਡੇ ਦੁੱਖ ਨੂੰ ਕੱਟ ਦਿੱਤਾ ਜਾਂਦਾ ਹੈ। ਕਿਉਂਕਿ ਕਈ ਵਾਰ ਕਿਸੇ ਨੂੰ ਸੁਪਨਾ ਆਉਂਦਾ ਕਿ ਮੈਂ ਬਹੁਤ ਬਿਮਾਰ ਹੋ ਗਿਆ, ਪਰ ਇਹੋ ਜਿਹਾ ਮੇਰੇ ਨਾਲ ਹਜੇ ਕੁਛ ਨਹੀਂ ਹੋਇਆ, ਤਾਂ ਉੱਥੇ ਸਮਝ ਲੈਣਾ ਕਿ ਉਹ ਪਰਮਾਤਮਾ ਨੇ ਥੋੜ੍ਹੇ ਵਿੱਚ ਹੀ ਸਾਰ ਦਿੱਤਾ। ਸੋ ਅਤੇ ਦੂਸਰੀ ਗੱਲ ਹੈ ਕਿ ਜੇਕਰ ਤੁਹਾਨੂੰ ਕੋਈ ਵੀ ਇਹੋ ਜਿਹੀ ਵਿਚਾਰ ਆਉਂਦੀ ਆ, ਤੁਸੀਂ ਬਿਮਾਰ ਹੋ ਅਤੇ ਉਸ ਤੋਂ ਬਾਅਦ ਬਿਮਾਰ ਹੋ ਵੀ ਜਾਂਦੇ ਹੋ, ਤਾਂ ਵੀ ਉਹ ਪਰਮਾਤਮਾ ਤੁਹਾਨੂੰ ਦਿਖਾ ਰਿਹਾ ਹੈ ਕਿ ਇਹ ਦੁੱਖ ਆਇਆ ਹੈ ਅਤੇ ਇਹਨੂੰ ਮੈਂ ਹਟਾਵਾਂਗਾ ਵੀ। ਇੱਥੇ ਹਟੇਗਾ ਕਿਵੇਂ? ਜੇਕਰ ਅਸੀਂ ਵਿਸ਼ਵਾਸ ਰੱਖਾਂਗੇ। ਕਿਉਂਕਿ ਜੇ ਅਸੀਂ ਇੰਨੀ ਗੱਲ ਹੀ ਕਹਿੰਦੇ ਹਾਂ ਕਿ ਤੇਰੇ ਹੁੰਦਿਆਂ ਸਾਨੂੰ ਕੁਛ ਹੋ ਨਹੀਂ ਸਕਦਾ, ਸਾਡਾ ਕੋਈ ਕੁਝ ਵਿਗਾੜ ਨਹੀਂ ਸਕਦਾ, ਕਿਉਂਕਿ ਅਸੀਂ ਤੇਰੇ ਹਾਂ, ਚੰਗੇ ਹਾਂ ਚਾਹੇ ਮਾੜੇ ਹਾਂ। ਸੋ ਜਦੋਂ ਇਹ ਕੁਝ ਲਫ਼ਜ਼ ਹੀ ਇਨਸਾਨ ਕਹਿੰਦਾ ਹੈ ਤਾਂ ਉਹ ਪਰਮਾਤਮਾ ਜਾਣੀ ਜਾਣ ਹੈ, ਉਹ ਦੇਖਦਾ ਹੈ ਕਿ ਇਸ ਇਨਸਾਨ ਦਾ ਮੇਰੇ 'ਤੇ ਕਿੰਨਾ ਭਰੋਸਾ ਹੈ, ਕਿੰਨਾ ਮੇਰੇ 'ਤੇ ਯਕੀਨ ਕਰਦਾ ਹੈ, ਤਾਂ ਫਿਰ ਉਹ ਦੁੱਖ ਨੂੰ ਆਉਣ ਨਹੀਂ ਦਿੰਦਾ। ਸੋ ਜਦੋਂ ਵੀ ਅਸੀਂ ਕੁਝ ਬਚਨ ਢੰਗ ਨਾਲ ਕਰਦੇ ਹਾਂ, ਅਰਦਾਸ ਬੇਨਤੀ ਕਰਦੇ ਹਾਂ ਅਤੇ ਮਨ ਨੂੰ ਝੁਕਾ ਲੈਂਦੇ ਹਾਂ, ਦਿਲੋਂ ਫਰਿਆਦ ਕਰਦੇ ਹਾਂ, ਤਾਂ ਫਿਰ ਪਰਮਾਤਮਾ ਸੁਣਦਾ ਹੈ, ਤਾਂ ਫਿਰ ਉਹ ਆਸ ਮੁਰਾਦ ਪੂਰੀ ਵੀ ਕਰਦਾ ਹੈ। ਸੋ ਬਾਕੀ ਸਾਰੀ ਗੱਲ ਹੀ ਆਪਣੇ ਮੁਰਸ਼ਿਦ 'ਤੇ ਮੁਕਾ ਦੇਵੋ ਕਿ ਚਾਹੇ ਰੱਖ ਲਾ ਚਾਹੇ ਮਾਰ ਦੇ, ਬਸ ਅਸੀਂ ਤੇਰੇ ਹਾਂ ਤਾਂ ਤੇਰੇ ਹੀ ਬਣ ਕੇ ਰਹਿਣਾ। ਤਾਂ ਫਿਰ ਤੁਸੀਂ ਦੇਖੋਗੇ ਕਿ ਤੁਹਾਡੇ ਦੁੱਖਾਂ ਦਾ ਨਿਬੇੜਾ ਵੀ ਉਹ ਪਰਮਾਤਮਾ ਕਰ ਦੇਵੇਗਾ। ਸੋ ਵਿਸ਼ਵਾਸ ਰੱਖਣਾ ਬਹੁਤ ਜ਼ਰੂਰੀ ਹੈ। ਦੂਸਰੀ ਗੱਲ ਹੈ ਕਿ ਪੀਰਾਂ ਫਕੀਰਾਂ ਦੇ ਦਰ 'ਤੇ ਜਿੱਥੇ ਵੀ ਲੰਗਰ ਦੀ ਸੇਵਾ ਚੱਲਦੀ ਹੋਵੇ, ਉੱਥੇ ਤੁਸੀਂ ਨਮਕ ਚੜ੍ਹਾ ਸਕਦੇ ਆ। ਸੋ ਤੁਹਾਡੀ ਸ਼ਰਧਾ ਹੈ ਕਿ ਤੁਸੀਂ ਕਿਸ ਦਿਨ ਜਾਣਾ ਚਾਹੁੰਦੇ ਹੋ, ਕਿਉਂਕਿ ਸਾਰੇ ਦਿਨ ਹੀ ਪਰਮਾਤਮਾ ਦੇ ਹੈ। ਸੋ ਕੁਝ ਕਰਮ ਆਪਾਂ ਦਿਨਾਂ ਦੇ ਹਿਸਾਬ ਨਾਲ ਕਰਦੇ ਹਾਂ ਕਿ ਆਹ ਦਿਨ 'ਤੇ ਅਸੀਂ ਚਿਰਾਗ ਰੋਸ਼ਨ ਕਰਨਾ, ਆਹ ਦਿਨ 'ਤੇ ਅਸੀਂ ਆਹ ਚੀਜ਼ ਵੰਡਣੀ ਹੈ। ਅਤੇ ਬਾਕੀ ਆਪੋ ਆਪਣਾ ਮਨ ਹੁੰਦਾ ਕਿ ਤੁਸੀਂ ਮਨ ਨੂੰ ਕਿੱਦਾਂ ਟਿਕਾਉਣਾ ਹੈ। ਸੋ ਇਹ ਆਪਾਂ ਦੁਨੀਆ ਦੇ ਹਿਸਾਬ ਨਾਲ ਚੱਲਦੇ ਹਾਂ ਕੀ ਰੀਤੀ ਰਿਵਾਜ ਹੈ, ਅਤੇ ਜੇਕਰ ਇਨਸਾਨ ਆਪਣੇ ਮਨ ਦੇ ਹਿਸਾਬ ਨਾਲ ਚੱਲੇ ਕਿ ਉਹ ਸਾਰੇ ਦਿਨਾਂ ਦੇ ਵਿੱਚ ਹੀ ਮੇਰੇ ਨਾਲ ਹੈ, ਤਾਂ ਫਿਰ ਤੁਹਾਡਾ ਵਿਸ਼ਵਾਸ ਵੀ ਹੋਰ ਜ਼ਿਆਦਾ ਮਜ਼ਬੂਤ ਹੁੰਦਾ ਜਾਵੇਗਾ ਅਤੇ ਮਾਲਕ ਦੀ ਕਿਰਪਾ ਵੀ ਵੱਧਦੀ ਜਾਵੇਗੀ। ਕਿਉਂਕਿ ਹਰ ਦਿਨ ਵਿੱਚ ਉਸ ਪਰਮਾਤਮਾ ਨੂੰ ਪਾਉਣ ਦੀ ਕੋਸ਼ਿਸ਼ ਕਰੋ, ਹਰ ਦਿਨ ਵਿੱਚ ਉਹਦੇ ਦੀਦਾਰ ਕਰੋ, ਹਰ ਦਿਨ ਵਿੱਚ ਸੇਵਾ ਕਰਨੀ ਚਾਹੀਦੀ, ਮਹਿਸੂਸ ਕਰਨਾ ਚਾਹੀਦਾ ਹੈ, ਤਾਂ ਫਿਰ ਪਰਮਾਤਮਾ ਮਿਲਦਾ ਹੈ। ਸੋ ਬਾਕੀ ਮਨ ਦਾ ਸਾਫ਼ ਹੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਜੇਕਰ ਮਨ ਨੂੰ ਸਾਫ਼ ਰੱਖੋਗੇ ਤਾਂ ਪਰਮਾਤਮਾ ਦੀ ਕਿਰਪਾ ਵੀ ਜਲਦੀ ਹੁੰਦੀ ਹੈ। ਸੋ ਬਾਕੀ ਇੱਥੇ ਇੱਕ ਗੱਲ ਇਹ ਕਵਾਂਗੇ ਕਿ ਕਦੇ ਵੀ ਦੁੱਖ ਨੂੰ ਦੇਖ ਕੇ ਘਬਰਾਉਣਾ ਨਹੀਂ, ਹਿੰਮਤ ਨਹੀਂ ਹਾਰਨੀ ਕਿ ਸਾਡੇ 'ਤੇ ਇਹ ਦੁੱਖ ਆ ਗਿਆ, ਹਟ ਨਹੀਂ ਸਕਦਾ, ਇਹ ਸਾਨੂੰ ਹੁਣ ਛੱਡੇਗਾ ਨਹੀਂ।
ਜਦੋਂ ਇਨਸਾਨ ਇਹ ਗੱਲਾਂ ਨੂੰ ਅਪਣਾ ਲੈਂਦਾ ਆ, ਦੁੱਖ ਬਾਰੇ ਹੀ ਸੋਚੀ ਜਾਵੇਗਾ ਤੇ ਉਹ ਦੁੱਖ ਤੁਹਾਡਾ ਵੱਧਦਾ ਚਲਾ ਜਾਵੇਗਾ। ਅਤੇ ਜੇਕਰ ਤੁਸੀਂ ਉੱਥੇ ਹਿੰਮਤ ਰੱਖੋਗੇ, ਵਿਸ਼ਵਾਸ ਮਾਲਕ 'ਤੇ ਰੱਖੋਗੇ, ਤਾਂ ਤੁਹਾਡਾ ਮਾਇੰਡ ਵੀ ਸਹੀ ਰਹੇਗਾ ਅਤੇ ਜਿਹੜਾ ਦੁੱਖ ਹੈ ਉਹ ਵੀ ਦੂਰ ਹੋ ਜਾਵੇਗਾ। ਜਦੋਂ ਅਸੀਂ ਦੁੱਖ ਨੂੰ ਇਗਨੋਰ ਕਰਨਾ ਸ਼ੁਰੂ ਕਰਦੇ ਹਾਂ ਤਾਂ ਫਿਰ ਦੇਖੋਗੇ ਕਿ ਜ਼ਿੰਦਗੀ ਵਿੱਚ ਬਦਲਾਵ ਆਉਂਦਾ ਹੈ। ਅਤੇ ਜਦੋਂ ਅਸੀਂ ਉਸੇ ਦੁੱਖ ਬਾਰੇ ਸੋਚ ਸੋਚ ਕੇ ਉਹਨੂੰ ਖਰੋਚਦੇ ਰਹਿੰਦੇ ਹਾਂ ਤਾਂ ਫਿਰ ਉਹ ਜ਼ਖਮ ਜਿਹੜੇ ਆ ਤਾਜ਼ੇ ਹੋ ਜਾਂਦੇ ਹੈ ਅਤੇ ਵੱਧ ਜਾਂਦੇ ਆ, ਇਹ ਆਪਾਂ ਸਾਰੇ ਹੀ ਜਾਣਦੇ ਹਾਂ। ਸੋ ਇਸ ਕਰਕੇ ਕਦੇ ਵੀ ਦੁੱਖ ਨੂੰ ਪਹਿਲ ਨਾ ਦਿਓ, ਪਰਮਾਤਮਾ ਨੂੰ ਪਹਿਲ ਦਿਓ। ਸੋ ਕਦੇ ਵੀ ਇਹ ਨਾ ਕਹੋ ਕਿ ਸਾਡੀਆਂ ਪਰੇਸ਼ਾਨੀਆਂ ਵੱਡੀਆਂ ਆ। ਕਦੇ ਆਪਣੇ ਮਾਲਕ ਮੂਹਰੇ ਬੈਠ ਕੇ ਇਹ ਨਾ ਕਹੋ ਕਿ ਪਰਮਾਤਮਾ ਸਾਡੀਆਂ ਪਰੇਸ਼ਾਨੀਆਂ ਵੱਡੀਆਂ, ਬਲਕਿ ਪਰੇਸ਼ਾਨੀਆਂ ਨੂੰ ਕਹੋ ਕਿ ਸਾਡਾ ਮੁਰਸ਼ਿਦ ਵੱਡਾ ਹੈ। ਤਾਂ ਫਿਰ ਦੇਖੋਗੇ ਕਿ ਪਰਮਾਤਮਾ ਦੀ ਕਿਰਪਾ ਅਤੇ ਤੁਹਾਡਾ ਵਿਸ਼ਵਾਸ ਇਹ ਸਾਰੀਆਂ ਪਰੇਸ਼ਾਨੀਆਂ ਦਾ ਨਾਸ਼ ਕਰ ਦੇਵੇਗਾ। ਸੋ ਇੱਥੇ ਇੱਕ ਕਮੈਂਟ ਵੀ ਆਇਆ ਹੋਇਆ ਸੀ, ਜਿਹਦੇ ਕਰਕੇ ਫਿਰ ਦਿਮਾਗ ਵਿੱਚ ਆਇਆ ਕਿ ਕਿਉਂ ਨਾ ਇਸ ਵਿਸ਼ੇ 'ਤੇ ਹੀ ਵੀਡੀਓ ਬਣਾ ਦਿੱਤੀ ਜਾਵੇ। ਸੋ ਇਹਨਾਂ ਨੇ ਕਮੈਂਟ ਵਿੱਚ ਲਿਖਿਆ ਸੀ, ਦੀਦੀ ਜੀ ਮੈਂ ਵੀ ਪੀਰਾਂ ਦੀ ਸੇਵਾ ਕਰਦੀ ਹਾਂ ਅਤੇ ਲੱਤਾਂ ਦੇ ਵਿੱਚ ਦਰਦ ਨਹੀਂ ਹਟਦਾ ਅਤੇ ਡਾਕਟਰਾਂ ਨੇ ਕਿਹਾ ਹੈ ਕਿ ਆਪਰੇਸ਼ਨ ਕਰਨਾ ਪਵੇਗਾ। ਸੋ ਦੇਖੋ, ਆਪਾਂ ਤਾਂ ਤੁਹਾਨੂੰ ਇਹੀ ਕਵਾਂਗੇ ਕਿ ਜੋ ਡਾਕਟਰ ਕਰ ਸਕਦਾ ਹੈ ਉਹ ਉਸ ਤੋਂ ਵੱਧ ਉਹ ਪਰਮਾਤਮਾ ਕਰ ਸਕਦਾ ਹੈ। ਜੇਕਰ ਤੁਹਾਡਾ ਵਿਸ਼ਵਾਸ ਪੱਕਾ ਹੈ, ਚਿਰਾਗ ਰੌਸ਼ਨ ਕਰਦੇ ਹੋ ਤੇ ਚਿਰਾਗਾਂ ਦਾ ਤੇਲ ਲੈ ਲਵੋ ਆਪਣੀ ਨਾਭੀ ਵਿੱਚ, ਜਾਣੀ ਕਿ ਧੁੰਨੀ ਦੇ ਵਿੱਚ ਇੱਕ ਦੋ ਬੂੰਦਾਂ ਪਾ ਲਓ ਜਾਂ ਆਪਣੇ ਮੱਥੇ 'ਤੇ ਲਗਾਉਣਾ ਹੈ। ਬਾਕੀ ਗਲਤ ਥਾਂ 'ਤੇ ਕਿਤੇ ਵੀ ਜਾਂ ਲੱਤਾਂ ਪੈਰਾਂ ਨੂੰ ਚਿਰਾਗਾਂ ਦਾ ਤੇਲ ਜਿਹੜਾ ਨਹੀਂ ਲਗਾਉਣਾ, ਤੇ ਫਿਰ ਤੁਹਾਨੂੰ ਆਪਣੇ ਆਪ ਫਰਕ ਪਤਾ ਲੱਗੇਗਾ। ਜਦੋਂ ਤੁਸੀਂ ਇਹ ਦੋ ਕਰਮ ਹੀ ਕਰੋਗੇ ਵਿਸ਼ਵਾਸ ਰੱਖ ਕੇ, ਦੋਨਾਂ ਚੋਂ ਇੱਕ ਹੀ ਕਰ ਲਓ, ਵਿਸ਼ਵਾਸ ਰੱਖ ਕੇ ਕਰਨਾ। ਜਿਸ ਤਰ੍ਹਾਂ ਅਸੀਂ ਵਿਸ਼ਵਾਸ ਰੱਖ ਕੇ ਦਰਦ ਦੀ ਗੋਲੀ ਖਾਂਦੇ ਹਾਂ ਕਿ ਸਾਨੂੰ ਇਹਦੇ ਨਾਲ ਆਰਾਮ ਆਉਣਾ ਹੈ, ਤੇ ਇਸੇ ਤਰ੍ਹਾਂ ਨਾਲ ਇਹ ਕਰਮ ਕਰਨੇ ਆ ਕਿ ਸਾਨੂੰ ਇਹਦਾ ਲਾਭ ਜ਼ਰੂਰ ਮਿਲਣਾ ਹੈ।